ਕੱਲ ਰਾਤ ਨੂੰ ਜਾਵਾਂਗੇ ਅਸੀਂ, ਰਾਤ ਵੀ ਚੱਲ ਨਿਕਾਲੀ ਕੇ ਚੱਲ ਕੋਈ ਗੱਲ ਨਹੀਂ, ਸੁਬਾਹ ਚੱਲਾਂਗੇ, ਠੀਕ ਆ। ਹੁਣ ਅਸੀਂ ਬਾਰਡਰ ਕੋਲੇ ਬਈ ਆ ਜੂਤ ਦੇਖ ਲਓ, ਇਹ ਤੋਂ ਬਿਨਾ ਮੋਰਚਾ ਨਹੀਂ ਜਿੱਤਿਆ ਜਾਣਾ। ਜੇ ਉਹ ਆਪਦੀ ਉੱਥੇ ਸਟੇਜ ਲਾਈ ਕੱਲ ਉਹਨਾਂ ਨੇ, ਠੀਕ ਆ, ਸਟੇਜ ਲਾਈ, ਸਾਨੂੰ ਬੋਲਣ ਦਾ ਮੌਕਾ ਕਿਉਂ ਨਹੀਂ ਦਿੱਤਾ ਬਾਈ? ਜੇ ਯੂਥ ਦੀ ਆਵਾਜ਼ ਦਬਾਈ ਜਾ ਰਹੀ ਹੈ, ਜੇ ਯੂਥ ਨਾ ਹੋਵੇ ਅੱਗੇ ਬਾਈ ਕੀ? ਪਿੱਛੇ ਵੀ ਤੁਹਾਨੂੰ ਪਤਾ ਜਦੋਂ ਪਿਛਲਾ ਮੋਰਚਾ, ਉਹ ਵੀ ਬਾਈ ਬੈਰੀਕੇਡ ਯਾਰ ਬੁੜੇ ਥੋੜੀ ਭੰਨਣਗੇ। ਇੱਕੀ ਤਰੀਕ ਤੋਂ ਬਾਅਦ ਕਹਿਣਗੇ ਪੱਚੀ ਤਰੀਕ, ਉਦੋਂ ਬਾਈ ਚੋਣ ਜਾਬਤਾ ਲੱਗ ਜਾਣਾ, ਮੁੜ ਕੇ ਸਾਰਿਆਂ ਦੇ ਪੈਣਗੀਆਂ ਬਾਈ। ਜੇ ਪਿੰਡ ਤੋਂ ਮੁੜੋਗੇ ਤਾਂ ਵੀ ਉਧਰੋਂ ਪੈਣਗੀਆਂ। ਇਹ ਦੇਖ ਲਿਓ ਜਦੋਂ ਸਰਕਾਰ ਭੰਗ ਹੋਊ ਬਾਈ। ਅਸੀਂ ਨਾ ਸਭ ਤੋਂ ਪਹਿਲਾਂ ਤਾਂ ਕਹਿੰਦੇ ਤੇਰਾਂ ਤਰੀਕ ਨੂੰ ਜਾਣਾ ਦਿੱਲੀ, ਲਿਖਿਆ ਨਾ ਸਾਰੇ ਪੋਸਟਰਾਂ ਤੇ ਤੇਰਾਂ ਨੂੰ ਕੂਚ, ਤੇਰਾਂ ਦਿੱਲੀ ਕੂਚ। ਉਦੋਂ ਬਾਅਦ ਸਾਨੂੰ ਕਹਿੰਦੇ ਬਾਈ ਅਠਾਰਾਂ ਤਰੀਕ ਨੂੰ, ਕਵੇਂ ਕੱਲ ਕਹਿੰਦੇ ਲਾਸਟ ਮੀਟਿੰਗ ਆ, ਕੱਲ ਰਾਤ ਨੂੰ ਜਾਵਾਂਗੇ ਅਸੀਂ, ਰਾਤ ਵੀ ਚੱਲ ਨਿਕਾਲੀ ਕੇ ਚੱਲ ਕੋਈ ਗੱਲ ਨਹੀਂ, ਸੁਬਾਹ ਚੱਲਾਂਗੇ, ਠੀਕ ਆ। ਹੁਣ ਅਸੀਂ ਬਾਰਡਰ ਕੋਲੇ ਬਈ ਆ ਜੂਤ ਦੇਖ ਲਓ, ਇਹ ਤੋਂ ਬਿਨਾ ਮੋਰਚਾ ਨਹੀਂ ਜਿੱਤਿਆ ਜਾਣਾ ਬਈ। ਇਕੱਲੇ ਬੁੜਿਆਂ ਤੋਂ ਵੀ ਚੱਲ ਅਸੀਂ ਜੋਸ਼ ਨਾਲ ਕੰਮ ਕਰਦੇ ਆ, ਉਹ ਹੋਸ਼ ਨਾਲ ਕਰਦੇ ਆ, ਪਰ ਬਈ ਸਾਡੇ ਨਾਲ ਰਲਦੇ ਕਿਉਂ ਨਹੀਂ? ਜੇ ਉਹ ਆਪਦੀ ਉੱਥੇ ਸਟੇਜ ਲਾਈ ਕੱਲ ਉਹਨਾਂ ਨੇ, ਠੀਕ ਆ, ਸਟੇਜ ਲਾਈ, ਸਾਨੂੰ ਬੋਲਣ ਦਾ ਮੌਕਾ ਕਿਉਂ ਨਹੀਂ ਦਿੱਤਾ ਬਾਈ? ਜੇ ਯੂਥ ਦੀ ਆਵਾਜ਼ ਦਬਾਈ ਜਾ ਰਹੀ ਹੈ, ਜੇ ਯੂਥ ਨਾ ਹੋਵੇ ਅੱਗੇ ਬਾਈ ਕੀ?
ਮੈਂ ਉਹ ਵੀਡੀਓ ਪਾਈ ਹੈ।
ਹਾਂ ਪਾਈ ਆ ਨਾ ਬਾਈ। ਯੂਥ ਜੇ ਨਾਲ ਤੁਰੂਗਾ ਫੇਰ ਹੀ ਮੋਰਚਾ ਫਤਿਹ ਹੋਣਾ ਬਾਈ। ਅਗਲੇ ਪਿੱਛੇ ਵੀ ਤੁਹਾਨੂੰ ਪਤਾ ਜਦੋਂ ਪਿਛਲਾ ਮੋਰਚਾ, ਉਹ ਵੀ ਬਾਈ ਬੈਰੀਕੇਡ ਯਾਰ ਬੁੜੇ ਥੋੜੀ ਭੰਨਣਗੇ ਯਾਰ, ਠੀਕ ਆ। ਫਿਰ ਸਾਡੀ ਗੱਲ ਕਿਉਂ ਨਹੀਂ ਮੰਨਦੇ ਇਹ? ਸਹੀ ਹੈ ਨਾ ਬਾਈ?
ਸੌ ਵਾਰ ਦਾ ਵਾਅਦਾ ਕਰਕੇ
ਬਾਈ ਸੌ ਵਾਰ ਦਾ ਲਿਖਤੀ ਰੂਪ ਚ ਵਾਅਦਾ ਕੀਤਾ ਹੀ ਕਿ ਸੌ ਵਾਰ ਨੂੰ ਦਿੱਲੀ, ਸੌ ਵਾਰ ਨੂੰ ਦਿੱਲੀ ਚੱਲਾਂਗੇ, ਉਹ ਤੁਹਾਨੂੰ ਬੰਦਾ ਨਹੀਂ ਦਿੰਦਾ।
ਇੱਕ ਆਗੂ ਵੀ ਨਹੀਂ ਮਿਲਿਆ।
ਹੁਣ ਅਸੀਂ ਬਾਰਾਂ ਵਜੇ ਚੱਲ, ਅਸੀਂ ਦੋ ਵਜੇ ਕਿਹਾ ਕਿ ਅਸੀਂ ਬਾਈ ਮੋਰ ਆਹ ਭੰਨਣਾ, ਅਸੀਂ ਦਿੱਲੀ ਜਾਣਾ ਹੀ ਜਾਣਾ ਜੋ ਮਰਜ਼ੀ ਹੋ ਜੇ। ਤੇ ਹੁਣ ਕਹੀ ਜਾਂਦੇ ਆ ਇੱਕੀ ਤਰੀਕ। ਜਦੋਂ ਇੱਕੀ ਤਰੀਕ ਆ ਗਈ, ਇੱਕੀ ਤਰੀਕ ਤੋਂ ਬਾਅਦ ਕਹਿਣਗੇ ਪੱਚੀ ਤਰੀਕ, ਉਦੋਂ ਬਾਈ ਚੋਣ ਜਾਬਤਾ ਲੱਗ ਜਾਣਾ, ਮੁੜ ਕੇ ਸਾਰਿਆਂ ਦੇ ਪੈਣਗੀਆਂ ਬਾਈ। ਜੇ ਪਿੰਡ ਤੋਂ ਮੁੜੋਗੇ ਤਾਂ ਵੀ ਉਧਰੋਂ ਪੈਣਗੀਆਂ। ਇਹ ਦੇਖ ਲਿਓ ਜਦੋਂ ਸਰਕਾਰ ਭੰਗ ਹੋਊਗੀ ਬਾਈ।
ਵੀ ਕੁੱਟੂਗੀ ਬਾਈ, ਸਹੀ ਗੱਲ ਹੈ
ਸਹੀ ਹੈ ਨਾ ਬਾਈ? ਸਾਰੇ ਜਾਣੇ ਬਾਈ ਬਣ ਕੇ ਰਲ ਜਾਓ, ਇਕੱਠੇ ਹੋ ਜਾਓ ਸਾਰੇ।
ਨਹੀਂ
ਇੱਥੇ ਬੈਠਾ ਬਾਈ ਕੁਛ ਨਹੀਂ ਹੋਣਾ।
ਵੀਰੇ ਇੱਕੀ ਨੂੰ ਕੋਈ ਵਿਸ਼ਵਾਸ ਹੈਗਾ?
ਵੀਰੇ ਇੱਕ ਮਿੰਟ, ਤੁਹਾਨੂੰ ਕਹਿੰਦੇ ਕੀ ਨੇ ਹੁਣ
ਸਾਨੂੰ ਪੂਰਾ ਵਿਸ਼ਵਾਸ ਨਹੀਂ, ਸਾਨੂੰ ਪੂਰਾ। ਬਾਈ? ਉਹ ਕਹਿੰਦੇ ਇੱਕੀ ਤਰੀਕ ਨੂੰ ਗਿਆਰਾਂ ਵਜੇ, ਉਹ ਕਹਿੰਦੇ ਇੱਕੀ ਤਰੀਕ ਨੂੰ ਗਿਆਰਾਂ ਵਜੇ ਦਿੱਲੀ ਚੱਲਾਂਗੇ।
ਅੱਛਾ।
ਤੇ ਬਾਈ ਯਾਰ ਜੇ ਇੱਕੀ ਸਾਨੂੰ ਇਹਨਾਂ ਤੇ ਬਾਈ ਪੂਰਾ ਯਕੀਨ ਨਹੀਂਗਾ, ਇੱਕੀ ਤਰੀਕ ਨੂੰ ਕਹਿਣਗੇ ਅਸੀਂ ਪੱਚੀ ਨੂੰ ਚੱਲਾਂਗੇ।
ਬਾਈ ਜੀ ਕਿਵੇਂ ਦੇਖਦੇ ਹੋ, ਦਿੱਲੀ ਜਾ ਦਿੱਲੀ ਜਾ ਕੇ ਵੀ ਗੱਲ ਜਿਹੜੀ ਬਹਿ ਕੇ ਨਿਬੜੂਗੀ? ਤਾਂ ਹੁਣ ਵੀ ਲਗਾਤਾਰ ਮੀਟਿੰਗਾਂ ਚੱਲ ਰਹੀਆਂ ਨੇਗੀਆਂ, ਤਾਂ ਇੱਕੀ ਦੀ ਜਿਹੜੀ ਤਰੀਕ ਦਿੱਤੀ ਹੈ ਸਹਿਮਤੀ ਨੂੰ ਲੈ ਕੇ।
ਬਾਈ ਦੇਖੋ ਮੀਟਿੰਗਾਂ ਅੱਗੇ ਕਿੰਨੀਆਂ ਹੋਈਆਂ, ਅੱਗੇ ਕਿੰਨੀਆਂ ਮੀਟਿੰਗਾਂ ਹੋਈਆਂ, ਮੀਟਿੰਗਾਂ ਨਾਲ ਨਹੀਂ ਕੰਮ ਚੱਲਣਾ। ਦੋ ਸਾਲ ਉੱਥੇ ਮੀਟਿੰਗਾਂ ਹੀ ਹੋਈ
ਜੋ ਮਰਜ਼ੀ ਹੈ, ਬਾਹਲੀਆਂ ਗੱਲਾਂ 'ਚ ਪੈਣਾ ਨਹੀਂ। ਆਪਾਂ ਮੀਟਿੰਗ ਰੱਖੀ ਆ ਬਈ ਦੋ ਵਜੇ, ਐਸੇ ਪੰਪ ਤੇ।
ਦੋ ਵਜੇ
ਖੋਸਾ ਸਾਹਿਬ ਨੇ ਗੱਲ ਕੀਤੀ ਆ ਵੀ ਮੈਂ ਆਵਾਂਗਾ ਤੁਹਾਡੀ ਮੀਟਿੰਗ, ਅਸੀਂ ਕਮੇਟੀ ਬਣਾਉਣੇ ਆ ਆਪਦੀ, ਠੀਕ ਆ। ਜੇ ਉਹ ਲਿਖਤੀ ਰੂਪ 'ਚ ਦੇਣਗੇ ਵੀ ਹਾਂਜੀ ਅਸੀਂ ਬਾਰਡਰ ਭੰਨਾਂਗੇ ਤੇ ਫਿਰ ਤਾਂ ਠੀਕ ਆ, ਤੇ ਜੇ ਉਹਨਾਂ ਨੇ ਨਾ ਭੰਨਿਆ ਬਈ ਪਹਿਲਾਂ ਅਸੀਂ ਇਹਨਾਂ ਦੇ ਨਾਲ ਖਿਲਾਫ ਅਸੀਂ ਬੋਲਾਂਗੇ, ਉਦੋਂ ਬਾਅਦ ਉਧਰ ਨੂੰ ਜਾਵਾਂਗੇ।
ਦੇਣਗੇ।
ਅਸੀਂ ਕੋਈ ਵਿਹਲੇ ਨਹੀਂ ਇੱਥੇ
ਸਾਨੂੰ ਉਹ ਲਿਖਤੀ ਰੂਪ ਚ ਦੇਣ ਕਿ ਬਈ ਇੱਕੀ ਤਰੀਕ
ਇਹ ਦੱਸਦੇ ਆ, ਇਹ ਦੱਸਦੇ ਮੰਡੀਰ ਆ ਕੁਛ ਬੁੜੇ ਥੋੜੀ ਤੋੜਨਗੇ ਬੈਰੀਕੇਡ ਦਾ।
ਖੜਾਂਗੇ ਬਾਈ ਯਾਰ। ਮੇਰੀ ਗੱਲ ਸੁਣ।
ਅਸੀਂ ਤੋੜਨੇ ਆ।
ਇੱਕ ਮਿੰਟ, ਜੇ ਇੱਕੀ ਤਰੀਕ ਇਹਦਾ ਉੱਨੀ ਦਾ ਵਿਸ਼ਵਾਸ ਕਰ ਲਿਆ ਸੀ ਨੇ, ਸਾਰੇ ਵਿਸ਼ਵਾਸ ਕਰ ਲਏ, ਇੱਕੀ ਨੂੰ ਕੀ ਵਿਸ਼ਵਾਸ ਹੈ ਵੀ ਤੋੜਨਗੇ?
ਤਾਂ ਮੁੜ ਤੋਂ ਜਿਹੜੀ ਮੀਟਿੰਗ ਰੱਖੀ
ਮੇਰੀ ਗੱਲ ਸੁਣੋ ਮਿੱਤਰੋ, ਜੇ ਤੇਰਾਂ ਤਰੀਕ ਨੂੰ ਸਾਨੂੰ ਇਹ ਕਹਿੰਦੇ ਵੀ ਅਸੀਂ ਤਾਂ ਭਾਈ ਇੱਥੇ ਬਹਿ ਆਪ- ਨੌਜਵਾਨ ਨੂੰ ਇੱਥੇ ਬਹਿ ਜਾਓ, ਆਪਾਂ ਦਿੱਲੀ ਜਾਂਦੇ ਨਹੀਂ। ਇੱਕ ਤਾਂ ਇਹ ਪਤਾ ਕੀ ਕਰਨਗੇ, ਹਰੇਕ ਤਰੀਕ ਤੇ ਹਰੇਕ ਤਰੀਕ ਹਰੇਕ ਤਰੀਕ ਦਿੰਦੇ ਸਾਨੂੰ ਇਹ।
ਹੋਰ ਵੀ ਖੜੇ ਨੇ।
ਉਸ ਤੋਂ ਬਾਅਦ ਬਹੁਤਾ ਕੀ ਬੋਲਣਗੇ? ਦਿੱਲੀ ਚੱਲਾਂਗੇ, ਦਿੱਲੀ ਚੱਲਾਂਗੇ। ਇਹ ਦੋਗਲੀਆਂ ਗੱਲਾਂ ਕਿਉਂ ਕਰਦੇ ਯਾਰ? ਸਾਡੀ ਜੇਸੀਬੀ ਆਉਂਦੀ ਸੀ ਮੁੰਡਿਆਂ ਦੀ, ਉਹ ਫੜੀ ਗਈ। ਇਹਨਾਂ ਚੋਂ ਆਗੂ ਕੋਈ ਨਹੀਂ ਉੱਥੇ ਪਹੁੰਚਿਆ। ਦੋ ਹਜ਼ਾਰ ਮੁੰਡਾ ਇਕੱਠਾ ਹੋ ਕੇ ਉਹਨੂੰ ਛਡਵਾਇਆ ਤੇ ਉਹ ਜੇਸੀਬੀ ਗਿਆ ਸੀ, ਫਿਰ ਇੱਥੇ ਲੈ ਕੇ ਆਉਂਦਾ ਦਾ।
ਇੱਥੇ ਕਿਉਂ ਨਹੀਂ ਲਿਆਂਦੀ?
ਮੇਰੀ ਗੱਲ ਸੁਣ ਲਓ ਮਿੱਤਰੋ, ਅੱਗੇ ਪੁਲਿਸ ਦੀ ਗੱਡੀ ਲਾ ਕੇ, ਪਿੱਛੇ ਪੁਲਿਸ ਦੀ ਗੱਡੀ ਲਾ ਕੇ, ਓਏ ਚੁੱਪ ਕਰੋ ਬਾਈ ਦਾ ਸਾਰੀ ਗੱਲ ਦੱਸੂਗਾ। ਅੱਗੇ ਪੁਲਿਸ ਦੀ ਗੱਡੀ ਲਾ ਕੇ, ਪਿੱਛੇ ਪੁਲਿਸ ਦੀ ਗੱਡੀ ਲਾ ਕੇ ਉਹਨੂੰ ਉਹਨਾਂ ਦੇ ਪਿੰਡ ਦੇ ਵਾਪਸ ਛੱਡ ਕੇ ਆਏ। ਇੱਥੇ ਜੇਸੀਬੀ ਕਿਉਂ ਨਹੀਂ ਲੈ ਕੇ ਆਏ? ਇਹ ਦੋਗਲੀਆਂ ਗੱਲਾਂ ਜਾਂ ਕਿਉਂ ਕਰਦੇ ਆ ਯਾਰ?
ਵੀਰੇ ਯਾਰ, ਅਸੀਂ ਦਿੱਤਾ ਹੁਣ ਅੱਜ ਕਰਕੇ ਮੀਟਿੰਗ, ਅਸੀਂ ਆਪਦੀ ਜੇਸੀਬੀ ਲੈ ਆਵਾਂਗੇ, ਸਾਡੇ ਚ ਇੰਨੀ ਕੀ ਹਿੰਮਤ ਹੈਗੀ ਆ, ਆਪਦੀ ਲਿਆ ਕੇ ਯੂਥ ਨਾਲ, ਯੂਥ ਸਾਡੇ ਨਾਲ ਜੁੜੇ, ਸਾਰਿਆਂ ਨਾਲ ਗੱਲਬਾਤ, ਅਸੀਂ ਤੋੜ ਕੇ ਵਿਖਾਵਾਂਗੇ ਬਾਰਡਰ ਕਿਵੇਂ ਤੋੜੀ ਦੇ ਆ।
ਸਾਨੂੰ ਸਾਫ਼ ਜਿਹੀਆਂ ਗੱਲਾਂ ਸਾਡਾ
ਆਪਾਂ ਬਾਈ ਜੀ ਦੀਪ ਸਿੱਧੂ ਦੀ ਸੋਚ ਤੇ ਖੜੇ
ਹਾਂ, ਉਹਦੀ ਸੋਚ ਤੇ ਖੜੇ ਆ।
ਅਸੀਂ ਕਿਸੇ ਜਥੇਬੰਦੀ ਦੇ ਨਾਲ ਨਹੀਂ।
ਅਸੀਂ ਬਾਈ ਦੀਪ ਸਿੱਧੂ ਦੀ ਸੋਚ ਤੇ ਖੜੇ ਆ।
ਅਸੀਂ ਕੇਸਰੀ ਝੰਡੇ ਦੇ ਥੱਲੇ ਆ ਬਾਈ।
ਅਸੀਂ ਕੇਸਰੀ
ਠੀਕ ਆ, ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕ ਕੇ ਆਏ, ਉਹ ਹਾਜ਼ਰ ਨਾਜ਼ਰ ਕਰਕੇ ਆਏ ਆ, ਕਿਸੇ ਝੰਡੇ ਦੇ ਥੱਲੇ ਨਹੀਂ ਅਸੀਂ। ਠੀਕ ਆ, ਸਾਡਾ ਜੂਥ ਸਾਰਾ ਦੇਖ ਲਓ ਬਾਈ, ਕਿਸੇ ਝੰਡੇ ਥੱਲੇ ਨਹੀਂ। ਬਾਕੀ ਇੱਕ ਵਾਰੀ ਅੱਜ ਇਹਨਾਂ ਨਾਲ ਲਿਖਤੀ ਰੂਪ ਲੈ ਲੈਣਾ।
ਹਾਂ।
ਠੀਕ ਆ, ਜੇ ਲਿਖਤੀ ਲਾਸਟ ਵਾਰੀ, ਉਹ ਵੀ ਜੇ ਪੱਕੀ ਤੌਰ ਤੇ ਜੇ ਲਿਖਤੀ ਦਿੱਤਾ ਠੀਕ ਆ, ਨਹੀਂ ਤਾਂ ਅੱਜ ਪਟਾਂਗੇ।
Last ਵਾਰੀ। Last
ਜੇ ਲਿਖਤੀ ਰੂਪ ਦੇਤਾ ਫਿਰ ਬਾਈ ਇੱਕੀ ਤਰੀਕ ਨੂੰ ਗਿਆਰਾਂ ਵਜੇ ਸਾਨੂੰ ਰੋਕਿਓ ਨਾ ਫਿਰ।
ਨਾ ਦੇਣਗੇ।
ਫੇਰ
ਲਓ ਜੀ, ਮੈਂ ਤੁਹਾਡਾ ਦੇਸੀ ਜੱਟ ਤੇ ਤੁਸੀਂ ਨੌਜਵਾਨਾਂ ਦੀ ਜਿਹੜੀ ਮੀਟਿੰਗ ਇਹਨਾਂ ਨੇ ਉਰੇ ਕਾ ਦਿਖਾ ਦਿਓ ਸਾਰੀ ਕਰੀ ਹੈ। ਘੱਟੋ ਘੱਟ ਉਰੇ ਪੰਜਾਹ ਸੱਠ ਬੰਦੇ, ਮਤਲਬ ਸੌ ਮੁੰਡਾ ਬੈਠਾ ਹੈਗਾ, ਤੇ ਇਹਨਾਂ ਦੀ ਮਤਲਬ ਸਹਿਮਤੀ ਇਹ ਹੈ, ਇਹ ਕਹਿ ਆਪਣਾ ਪੱਖ ਰੱਖਣਾ ਚਾਹੁੰਦੇ ਨੇ ਵੀ ਘੱਟੋ ਘੱਟ ਮੀਟਿੰਗਾਂ ਤੇ ਤੇ ਹੁਣ ਇਹ ਕਹਿੰਦੇ ਵੀ ਸਾਨੂੰ ਲਿਖਤੀ ਰੂਪ 'ਚ ਦੇ ਦੇਣ, ਚਾਹੇ ਇੱਕੀ ਤਰੀਕ ਨੂੰ ਚਾਹੇ ਬਾਈ ਤਰੀਕ ਨੂੰ। ਇਹੀ ਕਹਿਣਾ ਚਾਹੁੰਦੇ ਨੇ।
ਇੱਕੀ ਨੂੰ
ਇੱਕੀ ਤਰੀਕ ਨੂੰ ਗਿਆਰਾਂ ਵਜੇ ਅਸੀਂ ਪੱਟ ਦੇਣਾ ਜੀ, ਅੱਜ ਲਿਖਤੀ ਰੂਪ ਚ ਦੇਣਗੇ, ਜੇ ਨਾ ਦਿੱਤਾ ਫਿਰ ਅੱਜ ਹੀ ਪੱਟਾਂਗੇ।
ਅੱਜ ਦੇਣਗੇ, ਠੀਕ ਹੈ, ਨਹੀਂ ਤਾਂ
ਅੱਜ ਹੀ ਪੱਟਾਂਗੇ।
ਹਾਂ, ਜੇ ਲਿਖਤੀ ਰੂਪ ਚ ਅੱਜ ਨਾ ਦਿੱਤਾ ਫਿਰ ਅੱਜ ਹੀ ਪੱਟਾਂਗੇ।
ਅੱਜ ਹੀ ਪੱਟੋਗੇ?
ਹਾਂ, ਜੇ ਨਹੀਂ ਦਿੱਤਾ ਬਾਈ ਅੱਜ ਹੀ ਪੱਟਾਂਗੇ।
ਤੁਹਾਡੀ ਤੁਹਾਡੀ ਕਿਸਾਨ ਆਗੂਆਂ ਨਾਲ ਗੱਲਬਾਤ ਹੋਈ ਹੈ ਹੁਣ?
ਬਾਈ
ਉਹਨਾਂ ਨੇ ਬਾਈ ਹੋਈ ਆ, ਅਸੀਂ ਆਏ ਆ।
ਉਹਨਾਂ ਨੇ ਮੀਟਿੰਗ
ਖੋਸਾ ਸਾਹਿਬ ਨਾਲ ਗੱਲ ਹੋਈ ਆ।
ਅੱਛਾ।
ਖੋਸਾ ਸਾਹਿਬ ਆਉਣਗੇ, ਉਹਨਾਂ ਨਾਲ ਮੀਟਿੰਗ ਰੱਖੀ ਹੈ ਇੱਥੇ। ਉਹ ਜੇ ਲਿਖਤੀ ਰੂਪ ਚ ਦੇਣਗੇ ਵੀ ਹਾਂਜੀ ਠੀਕ ਹੈ, ਇਸ ਤੋਂ ਬਾਅਦ ਨਹੀਂ ਅਸੀਂ ਟਾਈਮ ਬਤਾਉਂਦੇਗਾ। ਅਸੀਂ ਬਾਈ ਕੁਝ ਨਹੀਂ ਕਰਦੇ, ਸਾਡਾ ਕਿਹੜਾ ਜੀ ਕਰਦਾ ਬਾਈ ਸਿਰ ਪੜਵਾ ਲਈਏ ਜਾ ਕੇ। ਕਿਹਦੇ ਵਾਸਤੇ ਬੈਠੇ ਅਸੀਂ, ਕਿਹਦੇ ਵਾਸਤੇ ਕਰਨ ਦੇ ਦੱਸ ਮੈਨੂੰ।
ਇਹ ਤਾਂ ਗੱਲ ਹੈ।
ਸਾਰਿਆਂ ਨੂੰ ਨਾਲ ਖੜਨਾ ਚਾਹੀਦਾ ਬਾਈ। ਕੋਈ ਸਾਡੇ ਕੋਈ ਮੇਰੇ ਕੋਲੇ ਪੰਜ ਕਿੱਲੇ ਜ਼ਮੀਨ ਆ, ਕੋਈ ਮੈਂ ਕੋਈ ਸੌ ਕਿੱਲੇ ਦਾ ਮਾਲਕ ਨਹੀਂ। ਆਹ ਬੰਦੇ ਕੋਲੇ ਉਹ ਬੰਦੇ ਕੋਲੇ ਓੜਾ ਵੀ ਜ਼ਮੀਨ ਹੈ ਨਹੀਂ। ਆਹ ਲੱਕੀ ਓੜਾ ਵੀ ਜ਼ਮੀਨ ਹੈ ਨਹੀਂ ਇਹਦੇ ਕੋਲ।
ਬਾਈ ਮੈਂ ਮੈਂ ਕਾਹਤੋਂ ਆਇਆ? ਮੈਨੂੰ ਕੀ ਲੋੜ ਆ ਯਾਰ ਆਪਦਾ ਟਰੈਕਟਰ ਬਣਾਉਣ ਦੀ ਅੱਠ ਲੱਖ ਦਾ? ਮੇਰੇ ਕੋਲੇ ਬਾਈ ਹੋਰਾ ਵੀ ਜ਼ਮੀਨ ਹੈ ਨਹੀਂ, ਮੈਂ ਘਰ ਵੀ ਮੈਂ ਬਾਈ ਮੇਰਾ ਕਿਰਾਏ ਤੇ ਆ, ਠੀਕ ਆ। ਮੈਨੂੰ ਕੀ ਲੋੜ ਆ ਯਾਰ, ਜੇ ਇੱਥੇ ਮੈਂ ਮਰ ਗਿਆ, ਮੇਰਾ ਘਰ ਤਾਂ ਮੇਰੇ ਸਹਾਰੇ ਚੱਲਦਾ ਸਾਰਾ।
ਸਹੀ ਗੱਲ ਆ ਬਾਈ।
ਠੀਕ ਆ, ਮੈਨੂੰ ਕੀ ਲੋੜ ਆ? ਮੇਰੀਆਂ ਵੀਡੀਓ ਕਈ ਕਹਿੰਦੇ ਸੀਗੇ ਨਾ ਵੀਡੀਓ ਮਾਰ ਆਇਆ, ਵੀਡੀਓ ਤਾਂ ਮੇਰੀਆਂ ਘਰੇ ਵੀ ਚੱਲੀ ਜਾਂਦੀਆਂ। ਮੈਂ ਤਾਂ ਦੋ ਚਾਰ ਹਜ਼ਾਰ ਦਾ ਟਰੈਕਟਰ ਤੇ ਸਮਾਨ ਲਾ ਦਿੰਦਾ ਬਾਈ, ਲੱਖ ਦੋ ਲੱਖ ਵੀਡੀਓ ਆ ਜਾਂਦੇ ਆ। ਮੈਨੂੰ ਕੀ ਲੋੜ ਆ ਇੱਥੇ ਆਉਣ ਦੀ? ਮੈਂ ਤਾਂ ਬਾਈ ਸਾਰਾ ਮੇਰਾ ਜਜ਼ਬਾ ਵਾ, ਮੈਂ ਤਾਂ ਮਰ ਮਿਟਣ ਲਈ ਤਿਆਰ ਆ। ਜੇ ਮਰ ਵੀ ਗਏ ਫੇਰ ਵੀ ਕੋਈ ਚੱਕਰ ਨਹੀਂ, ਪਰ ਬਾਈ ਖੜੋ ਤਾਂ ਸਹੀ ਨਾ ਨਾਲ, ਸਾਡੇ ਨਾਲ ਗੱਲ ਤਾਂ ਕਰੋ ਯਾਰ।
ਬਾਈ ਆਪਣੇ ਬੰਦੇ ਮੁੱਲ ਮਰੇ ਬਾਅਦ ਪਾਉਂਦੇ ਆ, ਮਰੇ ਬਾਅਦ।
ਕਹਿੰਦੀ ਆ ਦੋ ਵਜੇ ਆਉਂਗਾ, ਪਰ ਦੋ ਵਜੇ ਉਰੇ ਉਹ ਆਉਂਦਾ ਨਹੀਂ ਹੈਗਾ ਖੋਸਾ। ਤੁਹਾਡੇ ਲਵੀ ਆ ਖੋਸਾ, ਉਰੇ ਆਉਂਦਾ ਨਹੀਂ ਹੈਗਾ ਦੋ ਵਜੇ। ਇੱਥੇ ਲਾਰੇ ਲਾਏ ਨੇ, ਲਾਰੇ ਲਾਏ ਨੇ, ਉਰੇ ਆਉਂਦਾ ਨਹੀਂ ਹੈਗਾ ਉਹ।
ਕੋਈ ਨਹੀਂ ਬਾਈ, ਮੀਟਿੰਗ ਰੱਖੀ ਆ, ਤੁਹਾਨੂੰ ਸੱਦਾਂਗੇ ਦੋ ਵਜੇ। ਹੁਣ ਇੱਕ ਵਾਰੀ ਕੁਝ ਨਹੀਂ, ਲਿਖਤੀ ਰੂਪ ਚ ਲਵਾਂਗੇ ਉਹਨਾਂ ਤੋਂ, ਬਸ ਇੰਨੀ ਗੱਲ ਹੀ ਹੈ।
ਠੀਕ ਹੈ, ਕੀ ਪੱਟਾਂਗੇ, ਨਹੀਂ ਤਾਂ ਫਿਰ ਗਿਆਰਾਂ ਵਜੇ ਚ ਲੈ ਕੇ।
ਇੱਕੀ ਉੱਕੀ ਨੂੰ ਨਹੀਂ। ਇੱਕੀ ਉੱਕੀ ਨੂੰ ਨਹੀਂ ਬਾਈ।